ਜਿਉਂਦੇ ਰਹੋ ਬਾਈ।
ਬਾਈ ਦੇਖ ਲੈ, ਸਤਿ ਸ੍ਰੀ ਅਕਾਲ ਦਾ ਵੀ ਪਤਾ।
আমরা Sidhu Moose wala র গান খুব শুনতাম, আমরা খুব ভালোবাসি ওনাকে। হ্যাঁ, উনি এখন নেই ভারতে, আমাদের জন্য এত ভালো ভালো গান করেছেন, গান লিখেছেন।
ਬਹੁਤ ਵੱਡੀ ਗੱਲ ਕਹੀ ਆ, ਕਹਿੰਦੇ ਅਸੀਂ ਉਰੇ ਰਹਿੰਦੇ ਆ ਪਰ ਅਸੀਂ Sidhu moose wala ਦੇ ਗੀਤ ਸੁਣਦੇ ਆ। ਕੁੜੀ ਨੇ ਪਹਿਲਾਂ ਥੋੜੀ ਜਿਹੀ ਪੰਜਾਬੀ ਵੀ ਬੋਲੀ ਸੀਗੀ।
ਅੱਛਾ।
ਹਾਂ, ਤੇ ਕਹਿੰਦੀ ਅਸੀਂ Sidhu moose wala ਦੇ ਗੀਤ ਸੁਣਦੇ, ਅੱਜ ਉਹ ਆਪਣੇ ਦੇ ਵਿੱਚ ਨਹੀਂ ਹੈਗਾ, ਇਹ ਸਾਡੀ ਬਦਕਿਸਮਤੀ ਆ।
ਕਮਾਲ ਦੀ ਗੱਲ, ਮੂਸੇ ਵਾਲਿਆ ਅਮਰ ਹੀ ਰਹੇਗਾ ਕਿ ਤੂੰ ਜਾਣ ਵਾਲਾ ਚਲਿਆ ਗਿਆ, ਪਰ ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ ਕਿੱਥੋਂ ਕਿੱਥੋਂ ਤੱਕ ਲੈ ਗਿਆ।
ਤੇ ਕਹਿੰਦੇ ਸਾਡੇ ਪੜ੍ਹੇ ਲਿਖਿਆਂ ਦੀ ਦਰ ਬਹੁਤ ਹਾਈ ਆ, ਵੀ ਜਿਹੜੇ ਸਾਡੇ ਡਾਕਟਰ ਵੀ ਸਾਇੰਟਿਸਟ ਵੀ ਬਣਦੇ ਨੇ, ਇਹ ਵੀ ਬੰਗਾਲੀ ਪੜ੍ਹ ਪੜ੍ਹ ਹੀ ਗਾਹਾਂ ਵਧੇ ਨੇ, ਵੀ ਬੰਗਾਲੀ 'ਚ ਹੀ ਪੜ੍ਹੇ ਨੇ। সেটা একটা গভর্নমেন্ট প্রেশার আছে না আপনারা একটা নিজেই একটা মন দিয়ে আপনাদের প্যার আছে?
না, মন দিয়ে। মন দিয়ে। এবং সরকারও বলছে যে যেহেতু বাংলা ভাষা।
ਇੱਕ ਹੋਰ ਵੱਡੀ ਗੱਲ ਕਹੀ ਆ ਵੀ ਜਿਹੜਾ ਮੈਥ ਆ, ਮੈਥ 'ਚ ਜਿਵੇਂ ਬਾਕੀ ਸਭ ਕੁਝ ਚਲੋ ਆਪਾਂ ਬੰਗਾਲੀ 'ਚ ਲਿਖ ਲਏ, ਜਿਹੜਾ 1 2 3 ਆ ਉਹ ਆਪਾਂ ਇੰਗਲਿਸ਼ 'ਚ ਲਿਖ ਦਿੰਦੇ ਆ, ਕਹਿੰਦੇ ਸਾਡੇ ਉਹ ਵੀ ਬੰਗਾਲੀ ਅੱਖਰਾਂ 'ਚ ਲਿਖਿਆ ਜਾਂਦਾ।
ਜਿਵੇਂ ਏਕਾ ਦੂਆ, ਆਪਾਂ ਏਕਾ ਦੂਆ ਜਾਂ ਪਹਾੜੇ ਹਨਾ, ਉਹ ਵੀ ਸਾਰਾ ਹੀ ਆਪਣੀ 'ਚ ਲਿਖਦੇ।
ਸਾਰਾ ਬੰਗਾਲੀ 'ਚ ਲਿਖਿਆ ਜਾਂਦਾ।
ਇਹ ਮੈਥ ਹੈ, ਇਹ ਦੇਖ ਲਓ ਸਾਰਾ ਬੰਗਾਲੀ ਹੈ, ਇਹ ਦੇਖੋ ਸਾਰਾ ਬੰਗਾਲੀ ਹੈ ਜੀ। ਤੇ ਆਪਣੇ ਵਾਲਿਆਂ ਨੂੰ ਬਿਠਾ ਦਿਓ ਇਹਨਾਂ ਦੇ ਨਾਲ, ਜਿਹੜੇ ਕਹਿੰਦੇ ਹਿੰਦੀ ਐਂ ਕਰੋ, ਉਹ ਕਰੋ, ਅੰਗਰੇਜ਼ੀ ਚ ਐਂ ਕਰੋ, ਮੈਨੂੰ ਲੱਗਦਾ ਨਹੀਂ ਵੀ ਆਪਣੇ ਨੂੰ ਇੱਕ ਗਿਣਨ ਦੇਣਗੇ। ਕਮਾਲ ਦੀ ਗੱਲ, ਬੰਗਲਾ ਪੜ੍ਹਨ ਵਾਲਾ ਬੰਦਾ, ਆਪਣੀ ਮਾਂ ਬੋਲੀ 'ਚ ਪੜ੍ਹਨ ਵਾਲਾ ਬੰਦਾ, ਸਾਰੀ ਸਟੱਡੀ, ਸਾਰੀ ਸਿੱਖਿਆ ਆਪਣੀ ਮਾਂ ਬੋਲੀ 'ਚ ਲੈਣ ਵਾਲਾ ਬੰਦੇ ਨੇ ਨੋਬਲ ਪੁਰਸਕਾਰ ਜਿੱਤਿਆ।
ਤਾਂ Sidhu Moosewala ਗਾਨ ਸੁਣੋ।
ਹਾਂ,
ਦੂਜੀ ਗੱਲ ਬਈ, ਉਹ ਮੁੰਡਾ ਸੁਭ।
ਹਾਂ, ਹੋਰ ਆ ਕਿਹਦਾ ਨਾਂ ਲਿਆ ਸੀ?
কোন
ਦਿਵਾਸੀਸ।
ਨਹੀਂ, ਤੁਹਾਡਾ ਕੌਣ ਸਿੰਗਰ ਦਾ ਨਾਮ ਨਹੀਂ?
ਆਰ ਸੁਭ ਆਰ ਮਹਿੰਦਰ ਗਿੱਲ।
ਸਾਡੇ ਸੰਗੀਤ 'ਚ ਇੰਨੀ ਜਾਨ ਆ ਨਾ, ਗੋਰਿਆਂ ਦੇ, ਕਾਲਿਆਂ ਦੇ, ਸਭ ਦੇ, ਤਾਮਲਾਂ ਦੇ, ਬੰਗਾਲੀਆਂ ਦੇ ਦਿਲ ਧੜਕਣ ਲਾ ਦਿੰਦਾ ਹੈਨਾ। ਕਿੰਨੀ ਜਾਨ ਆ ਸਾਡੇ ਸੰਗੀਤ 'ਚ, ਕਿੰਨੀ ਸ਼ਬਦਾਂ 'ਚ ਸਾਡੇ 'ਚ ਜਾਨ।
ਪਰ ਕਹਿੰਦੇ ਬੰਗਾਲੀ ਸਾਡੀ ਮਾਤਰ ਭਾਸ਼ਾ, ਅਸੀਂ ਮਾਂ ਨੂੰ ਛੱਡ ਕੇ ਵਾਂਝੇ ਨਹੀਂ ਹੋ ਸਕਦੇ, ਮਾਂ ਨੂੰ ਹਮੇਸ਼ਾ ਸਾਨੂੰ ਨਾਲ ਲੈ ਕੇ ਤੁਰਨਾ ਪੈਣਾ। ਅਸੀਂ ਤਾਂ ਆਪਣੀ ਭਾਸ਼ਾ ਆਪਣੇ ਮਾਣ ਨਾਲ ਬੋਲਦੇ ਹਾਂ। ਤੇ ਜ਼ਰੂਰੀ ਨਹੀਂ ਵੀ ਕੋਈ ਸਰਕਾਰ ਤਾਂ ਬਹੁਤ, ਸਰਕਾਰ ਚਲੋ ਅਰਥ ਐਡਵਾਈਜ਼ਰੀ ਵੀ ਲਾਉਂਦੀ ਆ, ਉਹ ਵੀ ਜਾਰੀ ਕਰਦੀ, ਪਰ ਕਹਿੰਦੇ ਅਸੀਂ ਆਪਣੀ ਭਾਸ਼ਾ ਆਪਣੀ ਮਾਣ ਨਾਲ ਬੋਲਦੇ ਹਾਂ।
ਇੱਥੋਂ ਇਹ ਸਾਇੰਸ ਆਪਣੀ ਬੋਲੀ 'ਚ ਪੜ੍ਹ ਕੇ ਸਾਇੰਟਿਸਟ ਬਣੇ ਨੇ, ਜਿਨ੍ਹਾਂ ਨੇ ਨੋਬਲ ਪੁਰਸਕਾਰ ਜਿੱਤੇ ਨੇ, ਜਿਨ੍ਹਾਂ ਨੇ ਸਰਚਾਂ ਕੀਤੀਆਂ ਨੇ, ਖੋਜਾਂ ਕੀਤੀਆਂ ਬਹੁਤ ਵੱਡੀਆਂ ਵੱਡੀਆਂ। ਇੱਥੋਂ ਪਤਾ ਲੱਗਦਾ ਵੀ ਮਾਂ ਬੋਲੀ ਦੀ ਤਾਕਤ ਕੀ ਹੁੰਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅਸੀਂ ਆਏ ਹਾਂ ਬੰਗਾਲ ਦੇ ਅੰਦਰ, ਬੰਗਾਲ 'ਚ ਕਲਕੱਤੇ ਦੇ ਵਿੱਚ ਸਕੂਲਾਂ ਦੇ ਅੰਦਰ। ਅਸੀਂ ਬੰਗਾਲ ਤੋਂ ਅੱਗੇ ਤਾਮਿਲਨਾਡੂ, ਕਰਨਾਟਕਾ ਉਧਰ ਵੀ ਜਾਣਾ, ਕਿਉਂਕਿ ਅਸੀਂ ਪੰਜਾਬੀਆਂ ਨੂੰ ਦਿਖਾਉਣਾ ਚਾਹੁੰਦੇ ਹਾਂ ਜਾਂ ਗੂੰਗੀ ਬੋਲੀ ਸੌਂ ਚੁੱਕੀ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਜਾਂ ਉਹਨਾਂ ਮਾਪਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਬੋਲੀ ਵਿਰਸਾ ਕਿਸੇ ਕੌਮ ਲਈ, ਉੱਥੋਂ ਦੀ ਜ਼ਬਾਨੀ ਲਈ, ਬੱਚਿਆਂ ਲਈ ਕਿੰਨਾ ਅਹਿਮ ਹੁੰਦਾ ਹੈ। ਕਿਵੇਂ ਕੌਮਾਂ ਆਪਣੀ ਬੋਲੀ ਨਾਲ ਜੁੜੀਆਂ ਨੇ, ਕਿਵੇਂ ਉਹਨੂੰ ਪਿਆਰ ਕਰਦੀਆਂ ਨੇ, ਕਿਵੇਂ ਆਪਣਾ ਵਿਰਸਾ, ਆਪਣਾ ਸਾਹਿਤ, ਆਪਣਾ ਇਤਿਹਾਸ ਸਾਂਭਿਆ ਹੋਇਆ ਹੈ, ਇਹ ਬੰਗਾਲੀਆਂ ਤੋਂ ਵੱਧ ਕੋਈ ਨਹੀਂ ਜਾਣ ਸਕਦਾ, ਕਿਉਂਕਿ ਅਸੀਂ ਬੰਗਾਲ 'ਚ ਆ, ਕਲਕੱਤੇ ਆ, ਤੇ ਅਸੀਂ ਤੁਹਾਨੂੰ ਇਹਨਾਂ ਲੋਕਾਂ ਦਾ ਹਰ ਉਹ ਜਗ੍ਹਾ, ਹਰ ਉਹ ਚੀਜ਼ ਦਿਖਾਵਾਂਗੇ ਜਿੱਥੇ ਜਿੱਥੇ ਇਹ ਆਪਣੀ ਬੋਲੀ ਨੂੰ, ਆਪਣੇ ਵਿਰਸੇ ਨੂੰ ਪਿਆਰ ਕਰਦੇ ਨੇ, ਉਹਨੂੰ ਸਾਂਭ ਕੇ ਰੱਖਿਆ ਹੋਇਆ। ਉਹਦੇ ਲਈ ਇਹ ਆਪਣੀ ਜਾਨਾਂ ਤੱਕ ਕੁਰਬਾਨ ਕਰ ਦਿੰਦੇ ਨੇ, ਕਿਉਂਕਿ 21 ਫਰਵਰੀ ਦਾ ਦਿਨ ਆਉਂਦਾ, ਮਾਂ ਬੋਲੀ ਦਾ ਦਿਹਾੜਾ ਪੂਰੀ ਦੁਨੀਆ 'ਚ ਮਨਾਇਆ ਜਾਂਦਾ, ਉਹ ਇਹਨਾਂ ਲੋਕਾਂ ਨੂੰ ਸਮਰਪਿਤ ਆ, ਇਹ ਬੰਗਲਾ ਲੋਕਾਂ ਨੂੰ ਸਮਰਪਿਤ ਆ, ਜਿਨ੍ਹਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ, ਬੰਗਲਾ ਨੂੰ ਬਚਾਉਣ ਲਈ, ਜਦੋਂ ਜਬਰੀ ਇਹਨਾਂ ਤੇ ਉਰਦੂ ਥੋਪੀ ਗਈ ਸੀ ਤਾਂ ਇਹਨਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਜਾਨਾਂ ਦਿੱਤੀਆਂ ਸੀ। ਉਸ ਸਮੇਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ, ਸਕੂਲਾਂ ਦੇ ਵਿਦਿਆਰਥੀਆਂ ਨੇ ਨਿਕਲ ਕੇ ਸੜਕਾਂ ਤੇ ਆਏ ਸੀ ਤੇ ਬੰਗਲਾਦੇਸ਼ ਵੀ ਬੋਲੀ ਦੇ ਆਧਾਰ ਤੇ ਬਣਿਆ ਸੀ। ਇਸ ਕਰਕੇ 21 ਫਰਵਰੀ ਦਾ ਦਿਨ ਆ ਜਿਹੜਾ ਉਹ ਇਹਨਾਂ ਲੋਕਾਂ ਨੂੰ ਸਮਰਪਿਤ ਆ। ਅਸੀਂ ਉਹਨਾਂ ਕੋਲੇ ਆਏ ਆ, ਉਹਨਾਂ ਦੇ ਟੀਚਰ ਖੜੇ ਨੇ, ਇਹ ਸਾਡੇ ਸਾਹਮਣੇ ਜਿਹੜੇ ਸਕੂਲ ਦੇ ਵਿਦਿਆਰਥੀ ਨੇ, ਕਲਾਸ ਦੇ ਵਿੱਚ ਬੈਠੇ ਆ। ਆਪਾਂ ਇਹਨਾਂ ਨੂੰ ਪੁੱਛਾਂਗੇ। ਇਹ ਸਾਡੇ ਨਾਲ ਵੀਰ, ਇਹ ਭਰਾ ਇੱਥੇ ਹੀ ਰਹਿੰਦੇ ਆ ਕਲਕੱਤੇ। ਮੈਂ ਆਪਣਾ ਸੁਮਨ ਤੁਹਾਨੂੰ ਪੁੱਛਣਾ ਚਾਹੁੰਦਾ, ਤੂੰ ਇਹਨਾਂ ਨੂੰ ਪੁੱਛ ਮੇਰਾ ਵੀਰ, ਇਹਨਾਂ ਨੂੰ ਇਹਨਾਂ ਦੀ ਭਾਸ਼ਾ 'ਚ, ਬੱਚਿਆਂ ਨੂੰ ਇਹਨਾਂ ਦੀ ਬੋਲੀ 'ਚ, ਟੀਚਰ ਖੜੇ ਆ, ਵੀ ਇਹ ਆਪਣੀ ਬੋਲੀ ਨੂੰ ਕਿੰਨਾ ਕੁ ਪਿਆਰ ਕਰਦੇ ਆ।
আমরা এখানে এসেছি, এখানে আমাদের আপনাদেরকে এইটুকু জিজ্ঞেস করতে মানে আমরা এসেছি কি আপনাদের ল্যাঙ্গুয়েজকে কত ভালোবাসেন, কত বাংলাকে ইয়া বাংলাতে পড়াশোনা করেন, আর কোনো ল্যাঙ্গুয়েজ বলেন কি বলেন না, কথা যেটা স্টাডি হয় সেটা আপনি বাংলাতে করেন, আর বাংলাকে কত ভালোবাসেন।
Thank you.
আমরা বেঙ্গলে থাকি আর আমাদের প্রাউড হওয়া কথা কি আমরা বেঙ্গলে পড়ি আর আমরা আমাদের ভারত মাটিকে অনেক ভালোবাসি। স্পেশালি আমরা নিজের মাকে, আমাদের নিজের বাংলা মাকে খুব ভালোবাসি, কেননা আমরা বাঙালি, তাই আমরা নিজের ভাষাকে নিয়ে প্রচণ্ড গর্ব করি। আর আমরা একদম চাইবো না যে আমরা আমাদের পুরো বাংলাটা উঠে যাক আর আমাদের এই জায়গায় ইংরেজি আসুক কিংবা ইংরেজিতেই সবাই, যদি ভারতে আমরা পড়ি তাহলে আমরা ইংরেজি এতটাও ইউজ করব না যেটাতে কি আমাদের নিজের ভারতেরই কালচার, আমাদের নিজেদেরই ভারতের ভাষা এফেক্ট হবে। আমি এটুকুই বলতে পারবো, যারা বাংলা পড়ে তাদেরও কোনো অসুবিধা থাকা উচিত না কি আমরা বাংলা পড়ি।
ਕੀ ਕਿਹਾ?
ਇਹ ਕਹਿੰਦੇ ਬਈ ਅਸੀਂ ਬੰਗਾਲ 'ਚ ਰਹਿੰਦੇ ਹਾਂ ਤੇ ਅਸੀਂ ਆਪਦਾ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਬੰਗਾਲ 'ਚ ਰਹਿੰਦੇ ਹਾਂ, ਬੰਗਾਲੀ ਬੋਲਦੇ ਹਾਂ ਤੇ ਬੰਗਾਲੀ 'ਚ ਪੜ੍ਹਦੇ ਹਾਂ। ਕਹਿੰਦੇ ਬਾਹਰ ਜਾਂਦੇ ਹਾਂ, ਠੀਕ ਹੈ, ਇੰਗਲਿਸ਼ ਇੱਕ ਜ਼ਰੂਰੀ ਉਹ ਆ, ਬਾਹਰ ਬੋਲੀ ਜਾਂਦੇ, ਪਰ ਅਸੀਂ ਬੰਗਾਲ 'ਚ ਰਹਿੰਦੇ ਤੇ ਅਸੀਂ ਬੰਗਾਲੀ ਆਪਣੀ ਮਾਂ ਬੋਲੀ ਨੂੰ ਹੀ ਤਰਜੀਹ ਦਿੰਦੇ ਹਾਂ ਪਹਿਲੇ ਨੰਬਰ 'ਤੇ। ਸਾਡੇ ਬੋਰਡ ਵੀ, ਹੋਰਡਿੰਗਸ ਵੀ ਰੋਡਾਂ 'ਤੇ ਜਿਹੜੀਆਂ ਲਿਖੀਆਂ ਹੋਈਆਂ ਨੇ, ਉਹ ਵੀ ਸਾਡੀ ਬੰਗਾਲੀ 'ਚ ਹੀ ਲਿਖੀਆਂ ਹੋਈਆਂ ਨੇ। ਠੀਕ ਆ, ਅੰਗਰੇਜ਼ੀ ਹਾਂ, ਬੱਸਾਂ 'ਤੇ ਵੀ ਜਿਹੜਾ ਇਹਨਾਂ ਦੇ ਆਲੇ ਦੁਆਲੇ ਐਟਮੋਸਫੇਅਰ ਹੈ ਜਿੱਥੇ ਵੀ, ਕਹਿੰਦੇ ਸਾਡੀ ਪੜ੍ਹਾਈ ਵੀ ਜਿਹੜੀ ਹੁੰਦੀ ਹੈ, ਅਸੀਂ ਬੰਗਾਲੀ 'ਚ ਹੀ ਪੜ੍ਹ ਕੇ ਹੀ ਮਾਣ ਮਹਿਸੂਸ ਕਰਦੇ ਹਾਂ, ਸਾਨੂੰ ਹੋਰ ਭਾਸ਼ਾਵਾਂ ਦੀ ਕੋਈ ਇੰਨੀ ਬਹੁਤੀ ਲੋੜ ਨਹੀਂ।
ਬੱਸਾਂ ਤੇ ਵੀ ਗੱਲ ਕਰੀਏ
ਇੱਕ ਨਾ ਇੱਕ ਇਹ ਪੁੱਛੀ ਵੀ ਕੋਈ ਸਕੂਲਾਂ ਦੇ ਵਿੱਚ ਤੁਹਾਡੇ ਤੇ ਕੋਈ ਜਬਰੀ ਬੋਲੀ ਤਾਂ ਨਹੀਂ ਥੋਪੀ ਜਾਂਦੀ?
ਵੀ ਅਦਰ ਲੈਂਗੁਏਜ।
আমরা এটা জিজ্ঞেস করছি কি আপনাদেরকে ফোর্সফুলি বাংলা ছাড়া আর কোনো ল্যাঙ্গুয়েজ পড়া মানে বলা যায় কি স্কুলে বাংলা বলবে না, বাংলা বলা বর্জিত আছে বা কোনো ফাইন আছে বাংলা বলতে?
না, আমাদের অনেক কমফোর্টেবলি বলছো, তাহলে তোমরা ওইটাতেই কমফোর্টেবলি বলো। আর আমাদের কোনো প্রেশারাইজ করা হয় না কি তোমরা ইংলিশে বলো, কেননা এটা আমাদের মাদার টাং।
ਉਹ ਕਹਿੰਦੇ ਬਈ ਸਾਡੇ ਤੇ ਕੋਈ ਐ ਜੀ ਕੋਈ ਸਾਡੇ ਤੇ ਧੱਕੇ ਨਾਲ ਥੋਪੀ ਨਹੀਂ ਜਾਂਦੀ ਬੋਲੀ, ਸਾਨੂੰ ਪੂਰੀ ਖੁੱਲ੍ਹ ਛੋਟ ਆ ਵੀ ਤੁਸੀਂ ਬੰਗਾਲੀ ਹੋ, ਬੰਗਾਲੀ ਬੋਲੋ, ਸਾਡੇ ਤੇ ਕੋਈ ਆਬਜੈਕਸ਼ਨ ਨਹੀਂ, ਨਾ ਕੋਈ ਵੀ ਲੈਂਗੁਏਜ, ਕੋਈ ਵੀ ਅਦਰ ਲੈਂਗੁਏਜ ਦਾ ਵੀ ਜਿਵੇਂ ਅੱਜ ਜਿਹੜਾ ਵੀ ਪ੍ਰੈਫਰੈਂਸ ਚੱਲਦਾ ਹੋਰ ਬੋਲੀਆਂ ਸਿੱਖਣ ਦਾ ਜਾਂ ਬੋਲਣ ਦਾ ਵੀ ਸਕੂਲਾਂ 'ਚ ਚੱਲਦਾ, ਕਹਿੰਦੇ ਸਾਡੇ ਤਾਂ ਜੀ ਕੋਈ ਰੋਕ ਟੋਕ ਨਹੀਂ, ਅਸੀਂ ਮਾਣ ਨਾਲ ਬੰਗਾਲੀ ਬੋਲਦੇ ਹਾਂ ਤੇ ਸਾਡੇ ਤੇ ਕੋਈ ਫਾਈਨ ਨਹੀਂ, ਕੋਈ ਚਾਰਜੇਸ ਨਹੀਂ, ਆਸਾਨੀ ਨਾਲ ਸਾਨੂੰ ਕੋਈ ਦਿੱਕਤ ਨਹੀਂ।
ਹਾਂ, ਕੀ ਕਹਿੰਦੇ? ਇੱਕ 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 ਇਹ ਤਾਂ ਟੀਚਰ ਨੂੰ ਪੁੱਛੋ ਵੀ ਮੈਥ ਤੇ ਸਾਇੰਸ ਹੈ ਜਿਹੜੀ ਹੈ ਨਾ, ਹਿਸਾਬ ਤੇ ਜਿਹੜਾ ਆਪਣਾ ਸਾਇੰਸ ਹੈ, ਵੀ ਉਹ ਤੁਸੀਂ ਕਿਹੜੀ ਬੋਲੀ 'ਚ ਪੜ੍ਹਾਉਂਦੇ ਹੋ?
ਟੀਚਰ ਨੂੰ
দাদারা জিজ্ঞেস করছে কি এখানে যেটা ইংলিশ, সরি ইংলিশ বলছি, সায়েন্স বা ম্যাথস আছে, সেইটা কোন ল্যাঙ্গুয়েজে পড়ানো যায়?
না, এগুলো সব বেঙ্গলিতে লেখা আছে। আমাদের সায়েন্স কি আমাদের ম্যাথ যেগুলো বইগুলো আছে সব কিন্তু বেঙ্গলি মিডিয়ামে লেখা আছে, ইংলিশ মিডিয়ামে লেখা নেই। হ্যাঁ।
ਅੱਛਾ, ਕੀ ਆਂਦੇ? ਪੁੱਛੋ ਸੁਣ ਲਾ ਜਵਾਬ ਲੈਣਾ ਦਾ।
ਉਹ ਕਹਿੰਦੇ ਬਾਈ, ਉਹ ਕਹਿੰਦੇ ਬਈ ਜਿਹੜੀ ਵੀ ਸਾਡੀ ਬੁੱਕਾਂ ਨੇ ਸਾਇੰਸ ਦੀਆਂ, ਮੈਥ ਦੀਆਂ, ਇਹ ਸਾਡੀਆਂ ਬੰਗਾਲੀ 'ਚ ਹੀ ਨੇ, ਅਸੀਂ ਬੰਗਾਲੀ 'ਚ ਹੀ ਬੁੱਕਾਂ ਨੇ, ਬੰਗਾਲੀ 'ਚ ਹੀ ਪੜ੍ਹਾਉਂਦੇ ਹਾਂ ਤੇ ਇੱਦਾਂ ਕੁਛ ਨਹੀਂ ਹੈਗਾ ਵੀ ਉਹ ਇੰਗਲਿਸ਼ 'ਚ ਪੜ੍ਹਾਉਣੀਆਂ ਨੇ ਜਾਂ ਕੁਛ ਵੀ ਪੜ੍ਹਾਉਣੇ।
ਹਾਂ,
ਪਿੱਛੋਂ ਬੋਰਡ ਵੀ ਦੇਖੋ ਬਾਈ ਸਾਰਾ
ਪਿੱਛੇ ਬੋਰਡ ਵੀ ਦੇਖੋ ਬਾਈ, ਬੰਗਾਲੀ 'ਚ ਲਿਖਿਆ ਹੋਇਆ।
ਸਾਰਾ ਉੱਥੇ ਸਾਰਾ। ਤੇ ਇੱਕ ਮੁੰਡੇ ਨੂੰ ਪੁੱਛ ਲਾ ਮਾੜਾ ਇੱਕ।
ਇਹ ਪੁੱਛੂ ਨਾ, ਪੁੱਛੂ, ਇਹ ਤਾਂ ਪੁੱਛੂਗਾ ਹੁਣ ਇੱਕ। ਅੱਛਾ, ਇਹ ਸਵਾਲ, ਇਹ ਬਹੁਤ ਵੱਡਾ ਸਵਾਲ ਖੜਾ। ਸਾਡੇ ਬਹੁਤ ਵਿਦਵਾਨ ਇਹ ਬਹੁਤ ਗਿਆਨ ਝਾੜਦੇ ਆ ਕਿ ਮੈਥ ਪੜ੍ਹਨਾ ਜਾਂ ਸਾਇੰਸ ਪੜ੍ਹਨੀ ਆ ਤਾਂ ਅੰਗਰੇਜ਼ੀ ਜ਼ਰੂਰੀ ਹੈ। ਤੁਸੀਂ ਦੇਖੋ ਕਿ ਇਹ ਸਾਇੰਸ ਵੀ, ਮੈਥ ਵੀ, ਹਿਸਾਬ ਵੀ, ਸਾਇੰਸ ਵੀ, ਦੋਨੇ ਵਿਗਿਆਨ ਵੀ ਇਹ ਆਪਣੀ ਬੋਲੀ 'ਚ ਹੀ ਪੜ੍ਹਾਉਂਦੇ ਆ। ਇਹ ਕਮਾਲ ਦੀ ਗੱਲ ਆ ਨਾ।
ਬਾਈ ਇਹਦਾ
ਦੇਖੋ ਦੇਖੋ, ਇਹ ਇੱਕ ਹੋਰ ਸਵਾਲ ਪੁੱਛ ਇਹਨਾਂ ਨੂੰ ਵੀ ਬੰਗਾਲ ਦੇ ਅੰਦਰ ਜਿਹੜੇ ਸਾਇੰਟਿਸਟ ਨੇ ਜਾਂ ਜਿਹੜੀ ਸਾਖਰਤਾ ਦਰ ਆ, ਪੜ੍ਹੇ ਲਿਖਿਆਂ ਦਾ ਜਿਹੜਾ ਹੀ ਪਰਸੈਂਟੇਜ ਆ, ਉਹ ਕਿੰਨੀ ਆ, ਕਿੱਥੇ ਖੜੀ ਆ?
ਡਾਕਟਰ ਨੇ, ਇੱਕ ਚੀਜ਼ ਬਾਈ ਤੁਹਾਨੂੰ ਮੈਂ ਹੋਰ ਪੁੱਛਣਾ ਵੀ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਕਿੰਨੇ ਸਕੂਲਾਂ ਦੇ ਵਿੱਚ ਗਏ ਆ, ਇਹ ਆਪਦੀ ਬੰਗਾਲੀ ਪੜ੍ਹਾ ਰਹੇ ਨੇ, ਇਹਦਾ ਕਾਰਨ ਸਰਕਾਰ ਆ ਜਾਂ ਕੀ ਸਰਕਾਰ ਦੇ ਕਾਰਨ ਇਹ ਵੀ ਇਹਨਾਂ ਦਾ?
ਹਾਂ, ਇਹ ਸਾਰੇ ਪੁੱਛ, ਤੂੰ ਪੁੱਛ
ਪਿਆਰ ਕਰਦੇ আমরা এটা জিজ্ঞেস করতে চাইছি দাদারা কি এখানে যেটা বাংলাতে সায়েন্টিস্টরা আছে যা ডক্টরস আছে তাদের মানে কত পার্সেন্টেজ আছে? যেরকম আমরা জানি কি বাংলাতে তো খুব সবাই অনেক পড়ালেখা আছে, সবাই বাংলা নিয়ে পড়ে বেশি করে?
না, সবই বাংলা নিয়ে পড়ে। আমাদের তো বই টই সবগুলো বাংলা। হ্যাঁ, কেবল ইংলিশ একটা বই, ওইটাই ইংলিশে পড়া হয়। তাহলে আর সব আমাদের যে ধরুন ইংলিশে 1 2 3 4 এগুলো কিন্তু সব বাংলাতে লেখা হয়, ইংলিশে লেখা হয় না, ওগুলো সব বাংলাতে।
আচ্ছা, ঠিক আছে।
যে আমাদের ম্যাথ আছে, এটা গণিত যেটা বলা হয়, এটা সব ভাষা কিন্তু বেঙ্গলি ভাষায় লেখা আছে, ওখানে কিন্তু কোনো ইংলিশের টার্ম লেখা নেই।
ਹਾਂਜੀ।
ਇਹ ਕਹਿੰਦੇ ਸਾਡੇ ਪੜ੍ਹੇ ਲਿਖਿਆਂ ਦੀ ਦਰ ਬਹੁਤ ਹਾਈ ਆ, ਵੀ ਜਿਹੜੇ ਸਾਡੇ ਡਾਕਟਰ ਵੀ ਸਾਇੰਟਿਸਟ ਵੀ ਉਹ ਬਣਦੇ ਨੇ, ਇਹ ਵੀ ਬੰਗਾਲੀ ਪੜ੍ਹ ਪੜ੍ਹ ਹੀ ਗਾਹਾਂ ਵਧੇ ਨੇ, ਵੀ ਬੰਗਾਲੀ 'ਚ ਹੀ ਪੜ੍ਹੇ ਨੇ, ਇਹ ਜਿਹਾ ਕੋਈ ਉਹ ਨਹੀਂਗਾ ਵੀ ਕੋਈ
ਅੱਛਾ।
ਯਾਨੀ ਇਹ ਕੋਈ ਪੈਰਾਮੀਟਰ ਨਹੀਂ ਹੈਗਾ ਵੀ ਤੁਸੀਂ ਫਲਾਨੀ ਜ਼ਬਾਨ ਨਹੀਂ ਪੜ੍ਹੋਗੇ, ਫਲਾਨੀ ਨਹੀਂ ਪੜ੍ਹੋਗੇ, ਤੁਸੀਂ ਡਾਕਟਰ ਨਹੀਂ ਬਣ ਸਕਦੇ, ਇੰਜੀਨੀਅਰ ਨਹੀਂ ਬਣ ਸਕਦੇ।
ਹੋਰ ਲੈਂਗੁਏਜ ਪੜ੍ਹਨੀ ਆ। ਹਾਂ, ਇੱਕ ਹੋਰ ਵੱਡੀ ਗੱਲ ਕਹੀ ਆ ਵੀ ਜਿਹੜਾ ਮੈਥ ਆ, ਮੈਥ 'ਚ ਜਿਵੇਂ ਬਾਕੀ ਸਭ ਕੁਝ ਚਲੋ ਆਪਾਂ ਬੰਗਾਲੀ 'ਚ ਲਿਖ ਲਿਆ, ਜਿਹੜਾ 1 2 3 ਆ ਉਹ ਆਪਾਂ ਇੰਗਲਿਸ਼ 'ਚ ਲਿਖ ਦਿੰਦੇ ਆ, ਕਹਿੰਦੇ ਸਾਡੇ ਉਹ ਵੀ ਬੰਗਾਲੀ ਅੱਖਰਾਂ 'ਚ ਹੀ ਲਿਖਿਆ ਜਾਂਦਾ।
ਜਿਵੇਂ ਏਕਾ ਦੂਆ ਆਪਾਂ, ਏਕਾ ਦੂਆ ਜਾਂ ਪਹਾੜੇ ਹਨਾ, ਉਹ ਵੀ ਸਾਰਾ ਹੀ ਆਪਣੀ ਚ ਲਿਖਦੇ ਆ।
ਏਕਾ ਦੂਆ, ਹਾਂ ਹਾਂ, ਉਹ ਸਾਰਾ ਬੰਗਾਲੀ 'ਚ ਹੀ ਲਿਖਿਆ ਜਾਂਦਾ।
বাঙালি মে লেখা যায়।
ਹਾਂ,
ਨਾਲ ਇੱਕ ਗੱਲ ਹੋਰ ਆ, ਐ ਨਹੀਂ ਵੀ ਸਰਕਾਰੀ, ਪ੍ਰਾਈਵੇਟ ਸਕੂਲਾਂ 'ਚ ਵੀ ਲਾਜ਼ਮੀ ਆ ਸਾਰੇ ਕਿਤੇ।
এখানে মানে
এখানে আমাদের স্কুলের যে বোর্ড, ওটা আগে তো ছিল ইংলিশে লেখা, এখন গভর্নমেন্ট থেকে বলে যে ওই ইংলিশে লেখা থাক থাক, কিন্তু নিচে বেঙ্গলি লিখতেই হবে।
হুম
বেঙ্গলিটা মাস্ট সব জায়গায়, এবং অফিসিয়ালি কাগজপত্র বলছে বেঙ্গলিতে লিখতে।
ਇਹ ਇੱਕ ਮਿੰਟ ਮੈਨੂੰ ਇਹ ਦੱਸੀ, ਇੱਕ ਇਹਨਾਂ ਨੂੰ ਇਹ ਪੁੱਛੀ ਵੀ ਜਿਹੜਾ ਇਹ ਮੰਨ ਲਓ ਇਹਨਾਂ ਦਾ ਪਿਆਰ ਮੁਹੱਬਤ ਆਪਣੀ ਬੋਲੀ ਲਈ, ਆਪਣੇ ਵਿਰਸੇ ਲਈ, ਇਹ ਸਰਕਾਰ ਇਹਨਾਂ ਨੂੰ
ভাইয়া ਗੱਲ
ਹਾਂ,
ਕੋਈ ਦਬਾਅ ਪਾ ਰਹੀ ਹੈ ਕਿ ਇਹਨਾਂ ਦੇ ਅੰਦਰ ਹੀ ਇੰਨਾ ਜਜ਼ਬਾ
ਇਹ ਪੁੱਛਣਾ।
আমরা জিজ্ঞেস করছি কি যেটা আপনারা বাংলা ভালো, আপনার নিজের ল্যাঙ্গুয়েজকে এত ভালোবাসেন, সেটা একটা গভর্নমেন্ট প্রেশার আছে না আপনারা একটা নিজেই একটা মন দিয়ে আপনাদের পেয়ার আছে?
না, মন দিয়ে, মন দিয়ে। এবং সরকারও বলছে যে যেহেতু বাংলা ভাষা তাকে ভালোবাসো, তা
কিন্তু আপনাদের কি লাভ আছে? আপনি কত মন দিয়ে এটা ভালোবাসেন?
না, আমাদের তো মাতৃভাষা, একটা মাতৃভাষা তো, কেউ কাউ মাতৃভাষাকে তো কেউ মাকে তো অসম্মান করবে না, তাকে তো আগে সম্মান দিতে হবে, অন্য ভাষাকে পরে।
আমরা মন দিয়ে করেন না?
ਇਹਨਾਂ ਦੀ?
ਬਾਈ ਇੱਕ ਮਿੰਟ ਆ, ਮੈਂ ਦੱਸਦਾ
হ্যাঁ, অন্য ভাষা জানা প্রয়োজন আছে
ਪੰਜਾਬੀ ਸੁਣ।
ਆ ਬਾਈ, ਗੱਲ ਜ਼ਰੂਰੀ ਹੈ।
তো, এতটা না যতটা আমার মাতৃভাষাকে প্রয়োজন আছে।
ਇਹ ਕਹਿੰਦੇ ਬਈ ਸਰਕਾਰ ਤਾਂ ਜਿਹੜੀ ਕਰਦੀ ਆ, ਚਲੋ ਸਰਕਾਰ ਜਿੰਨਾ ਕੁ ਆਪਣੇ ਤਰ੍ਹਾਂ ਤੋਂ ਐਫਰਟ ਕਰਦੀ ਆ ਠੀਕ ਆ, ਸਰਕਾਰ ਲਾਜ਼ਮੀ ਕਰਦੀ ਆ ਕਈ ਚੀਜ਼ਾਂ ਨੂੰ, ਪਰ ਕਹਿੰਦੇ ਬੰਗਾਲੀ ਸਾਡੀ ਮਾਤਰ ਭਾਸ਼ਾ, ਅਸੀਂ ਮਾਂ ਨੂੰ ਛੱਡ ਕੇ ਵਾਂਝੇ ਨਹੀਂ ਹੋ ਸਕਦੇ, ਮਾਂ ਨੂੰ ਹਮੇਸ਼ਾ ਸਾਨੂੰ ਨਾਲ ਲੈ ਕੇ ਤੁਰਨਾ ਪੈਣਾ, ਅਸੀਂ ਤਾਂ ਆਪਣੀ ਭਾਸ਼ਾ ਆਪਣੇ ਮਾਣ ਨਾਲ ਬੋਲਦੇ ਹਾਂ।
ਉਹਦਾ
ਇਹ ਜ਼ਰੂਰੀ ਨਹੀਂ ਵੀ ਕੋਈ ਸਰਕਾਰ ਤਾਂ ਬਹੁਤ ਕੁਝ, ਸਰਕਾਰ ਚਲੋ ਅਰਥੋਂ ਐਡਵਾਈਜ਼ਰੀ ਵੀ ਲਾਉਂਦੀ ਆ, ਉਹ ਵੀ ਜਾਰੀ ਕਰਦੀ ਆ, ਪਰ ਕਹਿੰਦੇ ਅਸੀਂ ਆਪਣੀ ਭਾਸ਼ਾ ਆਪਣੀ ਮਾਣ ਨਾਲ ਬੋਲਦੇ ਹਾਂ।
ਇੱਕ ਇਹ ਪੁੱਛ, ਬੱਚਿਆਂ ਨੂੰ ਵੀ ਪੁੱਛਣਾ, ਇਹਨਾਂ ਨੂੰ ਵੀ ਪੁੱਛਣਾ ਵੀ ਜਿਹੜੀ ਇਹ ਬੋਲਚਾਲ ਦੀ ਭਾਸ਼ਾ ਬੱਚੇ ਆਪਸ ਵਿੱਚ ਬੋਲਦੇ ਆ, ਟੀਚਰਾਂ ਨਾਲ ਬੋਲਦੇ ਆ, ਗੱਲਬਾਤ ਕਰਦੇ ਆ, ਉਹ ਤਾਂ ਨਹੀਂ ਇਹਨਾਂ ਨੂੰ ਕੋਈ ਵੀ ਉੱਥੇ ਤੁਸੀਂ ਅੰਗਰੇਜ਼ੀ ਬੋਲਣੀ ਹੈ ਜਾਂ ਹੋਰ ਬੋਲਣਾ, ਉਹ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ ਇਹਨਾਂ ਤੇ?
আমরা এটা জিজ্ঞেস করছি কি যেটা আপনারা স্টুডেন্ট সঙ্গে কথা করেন যখন স্টাডি করান বা নিজেরা লাঞ্চ টাইম, টিফিন টাইম বাইরে গল্প করে কথা করে, যেটা আপনারা স্টাডি টাইমে পড়ান, সেইটা আপনারা বাংলাতেই পড়ান?
বাংলাতেই পড়ানো।
কোনো এরকম নেই কি আর অন্য ল্যাঙ্গুয়েজ?
না না না, অনলি বাংলাতে পড়ানো।
ਕਹਿੰਦੇ ਬਾਈ ਬਈ ਬੰਗਾਲੀ 'ਚ ਹੀ ਪੜਾਉਂਦੇ ਆ।
বই তো বেঙ্গলি বই না, কেবল একটাই ভাষা বেঙ্গলি, আর একটা মাত্র শিখার ভাষা কি আছে আমাদের, যেহেতু অন্য জায়গাতে যেতে হয়, অন্য স্টেটে যেতে হয়, তো প্রয়োজন আছে, ওখানে তো আর বাংলা ভাষা চলবে না এতটা, যার জন্য ইংলিশটা শিখতে হয়।
ਉਹ ਕਹਿੰਦਾ ਵੀ ਸਾਡੀ ਇੱਕੇ ਬੁੱਕ ਆ ਜਿਹੜੀ ਇੰਗਲਿਸ਼ 'ਚ ਆ ਤੇ ਇੰਗਲਿਸ਼ ਦਾ ਸਬਜੈਕਟ ਇੰਗਲਿਸ਼ 'ਚ ਆ, ਸਿਰਫ ਉਹੀ ਅਸੀਂ ਪੜਾਉਂਦੇ ਆ। ਬਾਕੀ ਸਾਡੀਆਂ ਕਹਿੰਦਾ ਬੁੱਕਾਂ ਤੱਕ ਜਦ ਸਾਡੀਆਂ ਬੰਗਾਲੀ 'ਚ ਨੇ, ਸਾਡਾ ਬੁੱਕਾਂ ਹੀ ਬੰਗਾਲੀ 'ਚ ਨੇ।
ਸਾਇੰਸ, ਸਮਾਜਿਕ, ਹਿਸਾਬ ਸਾਰਾ ਸਾਰਾ ਬੰਗਾਲੀ ਚ ਹੈ।
ਬੰਗਾਲੀ 'ਚ ਫਿਰ ਕਹਿੰਦੇ ਅਸੀਂ ਬਾਕੀ ਭਾਸ਼ਾ।
ਕਮਾਲ ਦੀ ਗੱਲ, ਬੰਗਲਾ ਪੜ੍ਹਨ ਵਾਲਾ ਬੰਦਾ, ਆਪਣੀ ਮਾਂ ਬੋਲੀ 'ਚ ਪੜ੍ਹਨ ਵਾਲਾ ਬੰਦਾ, ਸਾਰੀ ਸਟੱਡੀ, ਸਾਰੀ ਸਿੱਖਿਆ ਆਪਣੀ ਮਾਂ ਬੋਲੀ 'ਚ ਲੈਣ ਵਾਲਾ ਬੰਦੇ ਨੇ ਨੋਬਲ ਪੁਰਸਕਾਰ ਜਿੱਤਿਆ। ਕੋਈ ਹੋਰ ਜਿੱਤ ਲੈਂਦਾ, ਹੋਰ ਕੋਈ ਜਿੱਤੂ, ਕੋਈ ਹੋਰ ਦੱਸ ਦੇਣ ਜਿਹੜੇ ਕਹਿੰਦੇ ਵੀ ਆਹ ਪੜ੍ਹ ਲਓ ਤੇ ਉਹ ਪੜ੍ਹ ਕੇ ਜਿੱਤ ਲਓ। ਇਹ ਇਹਨਾਂ ਦੀ ਪ੍ਰਾਪਤੀ ਹੈ, ਬੋਲੀ ਦੀ ਪ੍ਰਾਪਤੀ ਹੈ ਇਹ। ਬੋਲੀ 'ਚ ਕਿੰਨੀ
জগদীশ চন্দ্র বোস বাংলা পড়াশোনা করেছে।
ਹਾਂ,
ਸਾਇੰਟਿਸਟ
জগদীশ চন্দ্র
ਜਗਦੀਸ਼ ਚੰਦਰ ਬੋਸ, ਹਾਂ, ਜਿਹੜਾ ਵਿਗਿਆਨੀ, ਹਾਂ, ਬੰਗਾਲੀ ਚ।
ਪੜ੍ਹਿਆ ਲਿਖਿਆ।
নামে কলেজ আছে।
ਇੱਥੇ ਉਹਨਾਂ ਦੇ ਨਾਂ ਤੇ ਇੱਕ ਕਾਲਜ ਵੀ ਆ।
ਤੋ ਇਧਰੋਂ ਵੀ ਆਪਾਂ ਕੁਝ, ਹਾਂ, ਆਹ ਕਿਤਾਬ ਦਿਖਾਈ। ਆਹ ਦੇਖ ਲਓ, ਇਹ ਮੈਥ ਦੀ ਹੈ ਨਾ?
ਮੈਥ ਦੀ ਕਿਤਾਬ।
ਮੈਥ ਹੈ।
ਮੈਥ ਸਰ ਬੁੱਕ ਨਾ।
ਇਹ ਮੈਥ ਹੈ, ਇਹ ਦੇਖ ਲਓ, ਸਾਰਾ ਬੰਗਾਲੀ ਹੈ। ਇਹ ਦੇਖੋ, ਸਾਰਾ ਬੰਗਾਲੀ ਹੈ ਜੀ। ਤੇ ਆਪਣੇ ਵਾਲਿਆਂ ਨੂੰ ਬਿਠਾ ਦਿਓ ਇਹਨਾਂ ਦੇ ਨਾਲ ਜਿਹੜੇ ਕਹਿੰਦੇ ਹਿੰਦੀ ਐਂ ਕਰੋ, ਉਹ ਕਰੋ, ਅੰਗਰੇਜ਼ੀ ਚ ਐਂ ਕਰੋ। ਮੈਨੂੰ ਲੱਗਦਾ ਨਹੀਂ ਵੀ ਆਪਣੇ ਵਾਲਿਆਂ ਨੂੰ ਇੱਕ ਗਿਣਨ ਦੇਣਗੇ। ਮਾਂ ਬੋਲੀ 'ਚ ਆਪਾਂ ਹਮੇਸ਼ਾ ਕਹਿੰਦੇ ਜਿਹੜਾ ਬੱਚਾ ਮਾਂ ਬੋਲੀ 'ਚ ਪੜ੍ਹਦਾ ਹੈ ਨਾ, ਉਹ ਮਾਂ ਬੋਲੀ ਦੇ ਵਿੱਚ ਉਹ ਇੰਨਾ ਮਜ਼ਬੂਤ ਹੁੰਦਾ ਵੀ ਉਹ ਦੂਜੀਆਂ ਬੋਲੀਆਂ ਤਾਂ ਫਟਾਫਟ ਉਂਗਲਾਂ ਤੇ ਰੱਖਦਾ। ਸੋ ਆਪਾਂ ਕਿਸੇ ਹੋਰ ਵੀ ਆਪਾਂ
ਆਏ ਇੱਧਰ ਬੱਚੇ ਦੇ ਮੁੰਡੇ ਨੂੰ।
ਚਲੋ।
ਇਹ ਬੋਲਦੇ
ਮੈਨੂੰ ਆਪਣਾ ਸਾਹਮਣਾ ਆਪਾਂ ਇਹ ਪੁੱਛਣਾ ਹੈ ਇਸ ਨੌਜਵਾਨ ਨੂੰ ਵੀ ਇੱਕ ਬੋਲੀ ਹੈ ਜਿਹੜੀ, ਉਹ ਬੋਲੀ ਇੱਕ ਇਨਸਾਨ ਦੇ ਵਜੂਦ ਨੂੰ ਜਿਉਂਦਾ ਰੱਖਣ ਲਈ, ਪਛਾਣ ਨੂੰ, ਉਸ ਕੌਮ ਦੀ ਪਛਾਣ ਨੂੰ, ਉਸ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ ਲਈ ਬੋਲੀ ਕੀ ਮਹੱਤਵ ਰੱਖਦੀ ਹੈ, ਬੋਲੀ ਦੇ ਕੀ ਮਾਇਨੇ ਹੁੰਦੇ ਆ, ਕੀ ਅਹਿਮੀਅਤ ਹੁੰਦੀ ਆ, ਜੇ ਇਹਨੂੰ ਪਤਾ ਹੋਵੇ ਤਾਂ ਇਹ ਗੱਲ ਜ਼ਰੂਰ ਪੁੱਛਣੀ।
দাদা জিজ্ঞেস করতে চাইছে কি যেটা বাংলা ভাষা তোমাদের জন্য কি ভ্যালিউটা রাখে, তোমরা বাংলা ভাষাকে কিরকম দেখো জীবনে, কিরকম আগে কিরকম বাংলা ভাষাকে নিয়ে চলতে চায়, তোমাদের জন্য একটা ভ্যালিউটা কি, তোমার একটা নিজের একটা হয় না কি নিজের একটা ਫੇਸ ਵੈਲਿਊটা হয় সেইটা দাদা জিজ্ঞেস করতে চাই।
আমি গর্বিত কি আমি একজন বাঙালি। আমি আমার পুরখ থেকে সবাই আমাদের এই ভাষার জন্য জীবন দিয়েছে। এই বাংলা ভাষাকে আমরা জন্ম থেকে আমি ভালোবাসি। আমি এটা বাঙালির জন্য আমি এটা গর্বিত করি কি আমি একজন বাঙালি। ওই জন্য আমরা এটা সমাজে এটা নাগরিক হয়ে তোলার জন্য আমরা এটা বাঙালি ভাষাকে কী করে আমরা এটা সমাজে গড়ে তুলব কি মানে বাংলায় মানে বাংলা ভাষাটা একটা পাওয়ার আছে, শুধুমাত্র আলাদা ভাষাতে নয়, আমাদের ভাষাতে পাওয়ার আছে। ওই জন্য অনেক কোনো অফিসার হোক, আইপিএস হোক, আইএএস হোক, অনেক বড় বড় স্থানে আমরা যেভাবে যেতে পারি, একটা বাংলা ভাষা একটা নূতন একটা নাম গড়ে তুলুক কি এটা, হ্যাঁ, বাংলা ভাষা একটা ভাষা যেখানে ওখান থেকে একটা ছেলে या মেয়ে ওখান থেকে এসেছে, এখানে চাকরি করছে, তা নাম তুলুক। আমি আমরা গর্ব করি কি হ্যাঁ, বাংলাতেও এরকম ছেলে মেয়ে আছে যে কি অত বড় বড় চাকরি করতে পারছে। আর বাংলা ভাষার জন্য আমরা জীবনে যেতে পারি।
ਕੀ ਕਹਿੰਦੇ?
ਵੀ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਬੰਗਾਲੀ ਹਾਂ ਤੇ ਬੰਗਾਲੀ ਬੋਲਦੇ ਹਾਂ। ਕਹਿੰਦੇ ਜ਼ਰੂਰੀ ਨਹੀਂ ਵੀ ਬਈ ਹੋਰ ਭਾਸ਼ਾਵਾਂ ਪੜ੍ਹ ਕੇ ਹੀ ਕੁਝ ਬਹੁਤ ਵੱਡਾ ਕੀਤਾ ਜਾ ਸਕਦਾ। ਕਹਿੰਦੇ ਸਾਡੇ ਬੜੇ ਬੜੇ ਸਾਇੰਟਿਸਟ, ਡਾਕਟਰ ਹੋਰ ਹੈਗੇ ਨੇ ਜਿਹੜੇ ਬੰਗਾਲੀ ਚ ਪੜ੍ਹ ਕੇ ਅਸੀਂ ਕਿੱਥੇ ਪਹੁੰਚੇ ਨੇ।
ਹੋਰ ਪੁੱਛੋ ਕਿ ਤੁਹਾਨੂੰ ਸਾਰੇ ਜਿਵੇਂ ਆਪਾਂ ਏਕਾ ਦੂਆ ਕਹਿੰਦੇ ਆ, ਪਹਾੜੇ ਕਹਿੰਦੇ ਆ, ਆਪਾਂ ਸਾਰੀ ਆਪਣੀ ਜਿਹੜੀ 35 ਕਹਿੰਦੇ ਆ, ਉਹ ਜਿਵੇਂ ਆਪਣਾ ਕਹਿੰਦੇ ਆਪਣੇ ਬੱਚਿਆਂ ਨੂੰ ਉੱਥੇ ਸਕੂਲਾਂ ਦੇ ਵਿੱਚ ਪਿੰਡਾਂ ਦੇ ਨਾਂ ਨਹੀਂ ਪੰਜਾਬੀ 'ਚ ਲਿਖਣੇ ਆਉਂਦੇ ਹਨਾ, ਤਾਂ ਇਹ ਇਸ ਪੱਖੋਂ ਇਹ ਕਿੱਥੇ ਖੜੇ ਨੇ, ਇਹਨਾਂ ਦਾ ਪੱਧਰ ਕਿੱਥੇ ਖੜਾ?
দাদারা জিজ্ঞেস করতে চাইছে কি যেটা নিউমেরিক ওয়ার্ডস হয় 1 2 3, সেইটা আপনারা পুরো কত জানেন, সেইটা আপনারা লিখতে পারেন, বা নিজের যেটা আমরা যেখান থেকে যেরকম আমাদের পাঞ্জাবে আছে কি যেটা আমরা আমাদের বাচ্চারা আজকে ডেটে ওখানে যেটা ইয়াংস্টার্স আছে, টিনেজার্স আছে, যেটা পড়াশোনা করে, ওনারা 1 2 3 পাঞ্জাবিতে জানে না, বা নিজের গ্রামের কি আমরা কোথা থেকে বিলং করি সেটা তোমরা কিরকম ক্যারি করো তোমরা?
না, আমরা ছোটবেলা থেকে আমাদের ভাষার জন্য আমরা অনেক গুরুত্বপূর্ণ রাখি। আমরা যে হোক, আমরা প্রথম কোনো অক্ষর হোক কি আমাদের 1 2 হোক, যে কোনো হোক, আমরা ওর উপর সব থেকে প্রথম গুরুত্ব রাখি। তারপর আমরা ইংরাজি হোক, আলাদা ল্যাঙ্গুয়েজের গুরুত্ব রাখি।
ਕਹਿੰਦਾ ਵੀ ਅਸੀਂ ਪਹਿਲੀ ਕਲਾਸ ਸ਼ੁਰੂ ਕੁਛ ਸ਼ੁਰੂਆਤੀ ਕਲਾਸਾਂ 'ਚੋਂ ਹੀ ਅਸੀਂ ਬੰਗਾਲੀ ਏਕਾ ਦੂਆ ਬੰਗਾਲੀ 'ਚ ਪੜ੍ਹਨ ਲੱਗ ਗਏ ਸੀਗੇ। ਤੇ ਅਸੀਂ ਇਹ 'ਚ ਕੋਈ ਸਾਨੂੰ ਉਹ ਨਹੀਂ, ਪਹਿਲਾਂ ਅਸੀਂ ਬੰਗਾਲੀ ਪੜ੍ਹਦੇ ਹਾਂ, ਬੰਗਾਲੀ 'ਚ ਸਿੱਖੇ ਬੰਗਾਲੀ, ਫਿਰ ਅਸੀਂ ਇੰਗਲਿਸ਼ ਉਂਗਲਿਸ਼ ਤਾਂ ਕਹਿੰਦੇ ਅਸੀਂ ਬਾਅਦ 'ਚੋਂ ਸਿੱਖੇ ਜਾਂ ਹੋਰ ਭਾਸ਼ਾਵਾਂ 'ਚ ਅਸੀਂ ਬਾਅਦ 'ਚੋਂ ਸਿੱਖੇ, ਪਹਿਲਾਂ ਅਸੀਂ ਬੰਗਾਲੀ 'ਚ ਹੀ ਸਿੱਖਿਆ, ਬੰਗਾਲੀ 'ਚ ਪੜ੍ਹੇ ਬੋਲੇ।
ਅੱਛਾ, ਜਿਉਂਦਾ ਰਹਿ। ਮਾਣ ਆ ਸਾਨੂੰ, ਦੇਖੋ ਅਸੀਂ ਮਾਣ ਕਰਦੇ ਹਾਂ ਤੁਹਾਡੇ ਤੇ, ਸਾਰਿਆਂ ਤੇ, ਕਿ ਆਹ ਇੱਕ ਪਹਿਲਾਂ ਦਿਖਾ ਦੇ, ਆਹ ਸਾਇੰਸ ਦੀ ਕਿਤਾਬ ਹੈ ਜੀ, ਸਾਰੀ ਸਾਰੀ ਬੰਗਾਲੀ ਚ ਹੈ। ਆਹ ਦੇਖ ਲਓ, ਆਹ ਸਾਇੰਸ ਦੀ ਕਿਤਾਬ ਆ। ਇਹ ਸਾਇੰਸ, ਹਿਸਾਬ, ਆਪਾਂ ਪਹਿਲਾਂ ਕਿਹਾ ਵਿਗਿਆਨ, ਹਿਸਾਬ, ਮੈਥ, ਸਾਇੰਸ ਸਭ ਆਪਣੀ ਬੋਲੀ 'ਚ ਪੜ੍ਹਾਉਂਦੇ ਆ ਜੀ। ਤੇ ਇੱਥੋਂ ਇਹ ਸਾਇੰਸ ਆਪਣੀ ਬੋਲੀ 'ਚ ਪੜ੍ਹ ਕੇ ਸਾਇੰਟਿਸਟ ਬਣੇ ਨੇ, ਜਿਨ੍ਹਾਂ ਨੇ ਨੋਬਲ ਪੁਰਸਕਾਰ ਜਿੱਤੇ, ਜਿਨ੍ਹਾਂ ਨੇ ਸਰਚਾਂ ਕੀਤੀਆਂ ਨੇ, ਖੋਜਾਂ ਕੀਤੀਆਂ ਬਹੁਤ ਵੱਡੀਆਂ ਵੱਡੀਆਂ। ਇੱਥੋਂ ਪਤਾ ਲੱਗਦਾ ਵੀ ਮਾਂ ਬੋਲੀ ਦੀ ਤਾਕਤ ਕੀ ਹੁੰਦੀ ਹੈ। ਸੋ ਚੱਲ ਬਈ, ਲੜ ਰਹੇ ਹਾਂ ਪੰਜਾਬ ਦੇ ਵਿੱਚ ਆਪਣੀਆਂ ਨਸਲਾਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੀ ਬੋਲੀ, ਆਪਣੇ ਵਿਰਸੇ ਨਾਲ ਜੋੜਨ ਦੇ ਲਈ। ਸਾਡੀ ਬਦਕਿਸਮਤੀ ਇਹ ਆ ਕਿ ਅਸੀਂ ਲੋਕਾਂ ਨੂੰ ਉਸ ਤਰੀਕੇ ਨਾਲ ਸਮਝਾ ਨਹੀਂ ਪਾ ਰਹੇ ਕਿ ਬੋਲੀ ਦਾ ਕੀ ਮਹੱਤਵ ਆ, ਬੋਲੀ ਕਿੰਨੀ ਅਹਿਮ ਹੈ ਕਿਸੇ ਇਨਸਾਨ ਦੇ ਜਿਉਂਦੇ ਰਹਿਣ ਲਈ, ਉਹਦੇ ਵਜੂਦ ਨੂੰ, ਉਹਦੀ ਪਛਾਣ ਨੂੰ ਦੁਨੀਆ 'ਚ ਜਿਉਂਦਾ ਰੱਖਣ ਲਈ ਬੋਲੀ ਦੇ ਕੀ ਮਹੱਤਵ ਹੁੰਦਾ। ਇਸ ਕਰਕੇ ਤੁਹਾਡੇ ਕੋਲੇ ਆਏ ਹਾਂ। ਖੁਸ਼ੀ ਹੋਈ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਕਿ ਤੁਸੀਂ ਆਪਣੀ ਜਾਨ ਨਾਲੋਂ ਵੱਧ ਆਪਣੀ ਬੋਲੀ, ਆਪਣੇ ਵਿਰਸੇ ਨੂੰ ਪਿਆਰ ਕਰਦੇ ਹੋ, ਤਰਜੀਹ ਦਿੰਦੇ ਹੋ, ਬੋਲੀ ਬੋਲਣ 'ਚ ਵੀ, ਲਿਖਣ 'ਚ ਵੀ, ਪੜ੍ਹਨ 'ਚ ਵੀ। ਤੁਸੀਂ ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ ਕਿ ਸਭ ਤੋਂ ਪਹਿਲਾਂ ਸਾਡੀ ਬੰਗਲਾ ਬੋਲੀ ਹੈ, ਉਦੋਂ ਬਾਅਦ 'ਚ ਦੂਜੀਆਂ ਬੋਲੀਆਂ ਨੇ। ਤੁਸੀਂ ਸਿੱਖਦੇ ਵੀ ਹੋ ਸ਼ੁਰੂ ਤੋਂ ਏਕਾ ਦੂਆ ਪਹਾੜੇ, ਉਹ ਆਪਣੀ ਬੋਲੀ 'ਚ। ਤੁਸੀਂ ਆਪਣੀ ਕਿੰਨੇ ਅੱਖਰ ਦੱਸੇ ਸੀ? 53?
53।
53 ਅੱਖਰ ਹੈ। ਜਿਵੇਂ ਸਾਡੇ ਕੋਲ ਗੁਰਮੁਖੀ ਸਾਡੀ ਲਿਪੀ ਆ, ਉਹ 'ਚ 35 ਅੱਖਰ ਨੇ। ਸ਼ਾਹਮੁਖੀ ਵੀ ਸਾਡੀ ਲਿਪੀ ਹੈ, ਸ਼ਾਹਮੁਖੀ ਉਧਰ ਲਾਹੌਰ ਵੱਲ ਬੋਲੀ ਜਾਂਦੀ ਹੈ, ਗੁਰਮੁਖੀ ਇੱਧਰ ਚੜ੍ਹਦੇ ਪੰਜਾਬ 'ਚ ਬੋਲੀ ਜਾਂਦੀ ਹੈ, ਲਿਖੀ ਜਾਂਦੀ ਹੈ। ਉਹ ਸ਼ਾਹਮੁਖੀ ਲਿਖੀ ਜਾਂਦੀ ਹੈ, ਗੁਰਮੁਖੀ ਲਿਖੀ ਜਾਂਦੀ ਹੈ। ਬੋਲਣ ਵਾਲੇ ਅਸੀਂ ਪੰਜਾਬੀ ਹਾਂ। ਸੋ ਇੱਕ ਮੈਨੂੰ ਦੱਸੋ ਕਿ ਤੁਸੀਂ ਪੰਜਾਬੀ ਗੀਤ ਸੁਣਦੇ ਹੋ?
দাদা জিজ্ঞেস করছে কি তোমরা পাঞ্জাবি গান শোনো?
ਸੁਣਦੇ ਆ ਤਾਂ ਕਿ ਕਿਹੜਾ ਗਾਇਕ ਸੁਣਦੇ ਹੋ?
ਕਿਹੜੇ ਗੀਤ?
কোনটা সিঙ্গার, কোন সিঙ্গারের নাম জানো তোমরা যেটা পাঞ্জাবি গান করে?
ਹੈਂ?
ਸ਼ੁਭ।
ਹਾਂ, ਬੋਲੋ ਬੋਲੋ ਕੋਈ ਨਹੀਂ, ਬੋਲੋ ਬੋਲੋ।
ਬੋਲੋ ਬੋਲੋ ਬੋਲੋ
ਅੱਛਾ।
আমরা সিদ্ধু মুসেওয়ালার গান খুব শুনতাম, আমরা খুব ভালোবাসি ওনাকে। হ্যাঁ, উনি এখন নেই, কিন্তু উনি সারা ভারতে আমাদের জন্য এত ভালো ভালো গান করেছেন, গান লিখেছেন। আমি ওনাকে অনেক সম্মান জানাই, আর উনি যেখানেও আছেন উনি ভালো থাকুন।
ਬਾਈ ਬਹੁਤ ਵੱਡੀ ਗੱਲ ਕਹੀ ਆ, ਕਹਿੰਦੇ ਅਸੀਂ ਉਰੇ ਰਹਿੰਦੇ ਆ ਪਰ ਅਸੀਂ ਸਿੱਧੂ ਮੂਸੇਵਾਲੇ ਦੇ ਗੀਤ ਸੁਣਦੇ ਆ।
ਕੀ ਕਹਿੰਦੇ?
ਕੁੜੀ ਨੇ ਪਹਿਲਾਂ ਥੋੜੀ ਜਿਹੀ ਪੰਜਾਬੀ ਵੀ ਬੋਲੀ ਸੀਗੀ।
ਅੱਛਾ।
ਹਾਂ, ਤੇ ਕਹਿੰਦੀ ਅਸੀਂ ਸਿੱਧੂ ਮੂਸੇਵਾਲੇ ਦੇ ਗੀਤ ਸੁਣਦੇ ਹਾਂ। ਅੱਜ ਉਹ ਆਪਣੇ ਦੇ ਵਿੱਚ ਨਹੀਂ ਹੈਗਾ, ਇਹ ਸਾਡੀ ਬਦਕਿਸਮਤੀ ਆ, ਪਰ ਉਹਨੇ ਜਿਹੜਾ ਸਾਨੂੰ ਇੱਕ ਜਿਹੜਾ ਐਂਟਰਟੇਨਮੈਂਟ ਦਿੱਤਾ, ਸਾਡੇ ਜਿਹੜਾ ਭਾਰਤ ਦਾ ਨਾਂ ਰੌਸ਼ਨ ਕੀਤਾ।
ਦੇਖੋ ਕਮਾਲ ਦੀ ਗੱਲ, ਮੂਸੇ ਵਾਲਾ ਅਮਰ ਹੀ ਰਹੇਗਾ।
ਕਿ ਤੂੰ ਜਾਣ ਵਾਲਾ ਚਲਿਆ ਗਿਆ, ਪਰ ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ ਕਿੱਥੋਂ ਕਿੱਥੋਂ ਤੱਕ ਲੈ ਗਿਆ। ਕੀ ਆ ਬੰਗਾਲ ਦੇ ਜਵਾਕਾਂ ਨੇ ਕਦੇ ਸੋਚਣਾ ਸੀ ਪੰਜਾਬੀ ਕੌਣ ਹੈ, ਪੰਜਾਬੀ ਬੋਲੀ ਕਿਹੜੀ ਹੈ?
তোমরা সবাই Sidhu moose wala র গান শোনো।
ਤਾਂ ਹਾਂ,
ਦੂਜੀ ਗੱਲ ਬਈ, ਉਹ ਮੁੰਡਾ ਸੁਭ।
ਆ ਹੋਰ ਆ ਕਿਹਦਾ ਨਾਂ ਲਿਆ ਸੀ?
তোমার কোন
দিবাশিস।
নেই, তোমার কোন সিঙ্গারের নাম নিচ্ছি?
আর সোব আর মহিন্দর গিল, আর বেশি শুনি না।
ਦੇਖੋ ਯਾਰ, ਮੈਂ ਇੱਕ ਗੱਲ ਮੈਂ ਹਮੇਸ਼ਾ ਕਹਿਣਾ ਹੁੰਦਾ ਭਾਨੇ ਵੀ ਸਾਡੇ ਸੰਗੀਤ 'ਚ ਇੰਨੀ ਜਾਨ ਆ ਨਾ, ਗੋਰਿਆਂ ਦੇ, ਕਾਲਿਆਂ ਦੇ, ਸਭ ਦੇ, ਤਾਮਲਾਂ ਦੇ, ਬੰਗਾਲੀਆਂ ਦੇ ਦਿਲ ਧੜਕਣ ਲਾ ਆਂਦਾ ਹੈ ਨਾ।
ਹੂੰ।
ਕਿੰਨੀ ਜਾਨ ਆ ਸਾਡੇ ਸੰਗੀਤ 'ਚ, ਕਿੰਨੀ ਸ਼ਬਦਾਂ 'ਚ ਸਾਡੇ 'ਚ ਜਾਨ ਆ ਯਾਰ। ਕਮਾਲ ਦੀ ਗੱਲ ਆ। ਜਿਉਂਦੇ ਰਹਿਣ ਭਰਾਵੋ ਪੰਜਾਬੀ ਆ, ਉਹ ਵੀ ਵਿਚਾਰੇ ਮਾਂ ਬੋਲੀ ਦੀ ਸੇਵਾ ਕਰ ਰਹੇ ਆ, ਮਾਂ ਬੋਲੀ ਉਹਨਾਂ ਦੀ ਸੇਵਾ ਕਰ ਰਹੀ, ਉਹ ਵੀ ਆਪਣਾ ਯੋਗਦਾਨ ਪਾ ਰਹੇ ਆ ਬੋਲੀ ਦੇ ਲਈ। ਉਹ ਵੀ ਬਹੁਤ ਵੱਡਾ ਕੋਈ ਠੀਕ ਆ ਹਨਾ, ਬਹੁਤ।
Sidhu ਨੂੰ ਇੱਥੇ ਬਹੁਤ ਪਿਆਰ ਕੀਤਾ ਜਾਂਦਾ ਬੰਗਾਲ 'ਚ।
ਹਾਂ, ਅੱਛਾ, ਇਸੇ ਕਰਕੇ ਤਾਂ ਮਰਵਾਇਆ, ਇਸੇ ਕਰਕੇ ਤਾਂ ਰੌਲਾ ਨਾ।
ਧੰਨਵਾਦ।
ਜਿਹੜਾ ਬੰਦਾ ਆਪਦੀ ਪਛਾਣ ਨੂੰ ਦੁਨੀਆ 'ਚ ਪਹੁੰਚਾ ਰਿਹਾ ਸੀ, ਆਪਣੀ ਬੋਲੀ ਨੂੰ ਪੂਰੇ ਵਰਲਡ ਵਾਈਡ ਦੁਨੀਆ 'ਚ ਲੈ ਗਿਆ, ਗੋਰੇ ਵੀ ਸਿੱਖਣ ਲੱਗ ਗਏ ਪੰਜਾਬੀ, ਹਨਾ, ਉਹ ਬੰਦੇ ਕਦੋਂ ਇਹਨਾਂ ਤੋਂ ਬਰਦਾਸ਼ਤ ਹੁੰਦੇ ਆ।
ਇਹ ਟੀਚਰ ਆ
ਸੋ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਤੇ ਤੁਹਾਡਾ ਵੀ ਸਾਰਿਆਂ ਦਾ।
Thank you sir, thank you so much.
ਇਹਨੂੰ ਕਹਿ ਦੇ, ਇਹਨਾਂ ਦੀ ਬੰਗਲਾ 'ਚ ਕਹਿ ਦੇ ਬਾਈ।
সবাই স্টুডেন্টকে তোমাদেরও অন্য ধন্যবাদ দাদা জানাচ্ছি।
ਹਾਂ, ਇੱਕ ਸੁਨੇਹਾ ਮੇਰੇ ਉਹਨਾਂ ਪੰਜਾਬ ਦੇ ਜਵਾਕਾਂ ਨੂੰ ਦੇ ਦਿਓ, ਉਹਨਾਂ ਮਾਪਿਆਂ ਨੂੰ ਦੇ ਦਿਓ, ਸਾਰੇ ਇਕੱਠੇ ਹੋ ਕੇ ਵੀ ਤੁਸੀਂ ਜਿਵੇਂ ਅਸੀਂ ਪਿਆਰ ਕਰਦੇ ਹਾਂ ਆਪਣੀ ਬੋਲੀ ਨੂੰ, ਆਪਣੇ ਵਿਰਸੇ ਨੂੰ, ਤੁਸੀਂ ਵੀ ਆਪਣੀ ਬੋਲੀ ਆਪਣੇ ਵਿਰਸੇ ਨਾਲ ਜੁੜੋ।
Thank you so much.
ਇੱਕ ਸੁਨੇਹਾ ਸਾਰੇ ਇਕੱਠੇ ਹੋ ਕੇ ਦੇ ਦਿਓ। ਬੰਗਾਲੀ ਤੁਹਾਡੀ ਆਪਣੀ ਬੋਲੀ ਦੇ ਦਿਓ। ਇਹ ਮੁੰਡਾ ਮੇਰੇ ਨਾਲ ਖੜਾ ਹੈ, ਤਾਂ ਦੱਸ ਦੂਗਾ ਮੈਂ।
ਬੰਗਾਲੀ ਸਮਝਾਈ, ਬੰਗਾਲੀ ਸਮਝਾਊਗਾ, ਸਮਝਾਊਗਾ ਮੁੰਡਾ ਫਿਰ।
ਹਾਂ,
সন্দেশ চাইছি কি তোমরা যেরকম নিজের ল্যাঙ্গুয়েজটাকে একটা প্যার করো, সেটা তোমরা একটা সন্দেশ দাও কি পাঞ্জাবে যত লোক থাকে, পাঞ্জাবে যত স্টুডেন্টস আছে, প্যারেন্টস আছে, ওরাও নিজের পাঞ্জাবি ল্যাঙ্গুয়েজকে ভালোবাসে, নিজের পাঞ্জাবি ল্যাঙ্গুয়েজে পড়াশোনা করে আর পাঞ্জাবি ল্যাঙ্গুয়েজে প্রাউড করে আর গর্ব করে কি নিজে পাঞ্জাবি আর কোনো ল্যাঙ্গুয়েজে পড়াশোনা পড়ে করে আগে পাঞ্জাবিতে পড়া করে।
ਸਾਰੇ ਇਕੱਠੇ ਬੋਲ, ਸਾਰੇ ਇਕੱਠੇ ਬੋਲ।
সেটা একটা সন্দেশ চাই আমরা।
ਸਾਰੇ ਸੁਨੇਹਾ ਇਕੱਠਾ ਦੇ ਦਿਓ।
একটা বাংলাতে সবাই একসঙ্গে বলে দাও কি সন্দেশ।
আমরা চাই যে আমাদের বাঙালি মতন সকলে যেমনি পাঞ্জাবে নিজের ভাষাকে বেশি গুরুত্ব দেয়, তারপর অন্য ভাষাকে গুরুত্ব দেয়। যেহেতু তারা পাঞ্জাবে বাস করে, পাঞ্জাবে হচ্ছে তাদের মাতৃভাষা, পাঞ্জাবকে যেমনি সকলে ভালোবাসে।
ਹਾਂ,
ਖੜੇ ਹੋ, ਖੜੇ ਹੋ,
এটা সকলে একসঙ্গে বলো,
দাঁড়িয়ে যাও, দাঁড়িয়ে গিয়ে বলে দাও।
ਇਧਰਲੇ ਪਾਸੇ ਆ ਜਾਂਦਾ ਵੀ, ਇਧਰਲੇ ਪਾਸੇ।
যারা পাঞ্জাবে বাস করে তাদেরকে আমরা অনুরোধ করছি তারা
ওই
ਹਾਂ, ਮੈਂ ਇੱਥੇ।
যেমন সকলে।
ਪਿੱਛੇ ਪਿੱਛੇ ਬੋਲਣਾ।
ਚਲੋ ਬਈ ਬੋਲੋ।
তোমরা বলো,
ਹਾਂ,
সবাই একসঙ্গে বলো।
আমরা
আমরা চাই যেমনি বাংলাকে ভালোবাসি, অমনি পাঞ্জাবিকে আমাদের।
ਬੋਲਣਾ ਬਾਈ, ਕੋਈ ਅਸੁਵਿਧਾ ਨਹੀਂ, ਬੋਲਣਾ।
যেভাবে আমরা বাংলা ভাষাকে প্রথম থেকে শুরু করি পড়াশোনাতে, ওইভাবে পাঞ্জাবি বাচ্চারাই ওদের ভাষাকে প্রথম থেকে শুরু করলে ভালো হতো।
ਸਾਰੇ ਜਵਾਕਾਂ ਨੇ ਇੱਕ ਸੁਨੇਹਾ ਦਿੱਤਾ।
ਸੁਨੇਹਾ ਦਿੱਤਾ ਪੰਜਾਬ ਵਾਲਿਓ ਤੁਹਾਨੂੰ ਬੰਗਾਲ ਤੋਂ, ਕਲਕੱਤੇ ਤੋਂ, ਜਿਵੇਂ ਇਹ ਜਵਾਕ ਆਪਣੀ ਬੋਲੀ, ਇਹ ਉਹਨਾਂ ਦੇ ਟੀਚਰ ਆਪਣੀ ਬੋਲੀ, ਆਪਣੇ ਵਿਰਸੇ ਨੂੰ ਪਿਆਰ ਕਰਦੇ ਆ, ਦਿਲੋਂ ਜਾਨ ਨਾਲ ਜੁੜੇ ਹੋਏ ਆ, ਤਾਂ ਐਂ ਤੁਹਾਡੇ ਲਈ ਸੁਨੇਹਾ ਇੱਥੋਂ ਬੰਗਾਲ ਦੀ ਧਰਤੀ ਤੋਂ ਆ ਕਿ ਤੁਸੀਂ ਵੀ ਆਪਣੀ ਬੋਲੀ ਲਈ ਇੱਕ ਇਨਕਲਾਬ ਖੜਾ ਕਰੋ, ਇੱਕ ਲਹਿਰ ਖੜੀ ਕਰੋ, ਆਪਣੀ ਬੋਲੀ ਨੂੰ ਪਿਆਰ ਕਰੋ, ਆਪਣੇ ਵਿਰਸੇ ਨੂੰ ਪਿਆਰ ਕਰੋ, ਜੋੜ ਕੇ ਰੱਖੋ ਆਪਣੇ ਬੱਚਿਆਂ ਨੂੰ, ਕਿਉਂਕਿ ਇਹਦੇ ਨਾਲ ਹੀ ਤੁਹਾਡੀ ਪਛਾਣ ਆ, ਤੁਹਾਡਾ ਵਜੂਦ ਆ, ਤੁਹਾਡੀ ਹੋਂਦ ਨੇ ਜਿਉਂਦਾ ਰਹਿਣਾ। ਧੰਨਵਾਦ ਬਾਈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ ਬਾਈ।
ਬਾਈ ਦੇਖ ਲੈ, ਸਤਿ ਸ੍ਰੀ ਅਕਾਲ ਦਾ ਵੀ ਪਤਾ।